ਕਿਸਾਨਾਂ ਦੀ ਕਰਜ਼ਾ ਮੁਆਫੀ ਸਬੰਧੀ Captain ਨੇ ਜਾਰੀ ਕੀਤਾ ਵੀਡੀਓ ਸੰਦੇਸ਼। Punjab ਦੇ ਮੁੱਖ ਮੰਤਰੀ Captain ਅਮਰਿੰਦਰ ਸਿੰਘ ਨੇ ਵੀਡੀਓ ਸੰਦੇਸ਼ ਜਾਰੀ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਇਹ ਗੱਲ ਸਾਂਝੀ ਕਰਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਦੀ ਮੌਜੂਦਗੀ ਵਿੱਚ ਕਰਜ਼ਾ ਮੁਆਫੀ ਦਾ ਚੌਥਾ ਪੜਾਅ ਸ਼ੁਰੂ ਹੋ ਰਿਹਾ ਹੈ। ਚੰਡੀਗੜ੍ਹ ਤੋਂ Ajit WebTV ਲਈ ਸੁਰਿੰਦਰਪਾਲ ਦੀ ਰਿਪੋਰਟ।
ਅਸੀਂ ਕੁਝ ਇੱਕ ਸਾਲ ਤੋਂ ਤਕਰੀਬਨ ਛੇ ਲੱਖ ਕਿਸਾਨਾਂ ਨੂੰ ਪੰਜ ਹਜ਼ਾਰ ਕਰੋੜ ਰੁਪਏ ਦਾ ਅਸੀਂ ਕਰਜ਼ਾ ਮਾਫ ਕੀਤਾ ਹੈ ਔਰ ਅਸੀਂ ਅਗਲੇ ਸਾਲ ਵਾਸਤੇ ਵੀ ਤਿੰਨ ਹਜ਼ਾਰ ਕਰੋੜ ਇਸ ਲਈ ਅਸੀਂ ਰੱਖਿਆ ਹੋਇਆ ਹੈ। ਕੱਲ੍ਹ ਨੂੰ ਅਸੀਂ ਜਿਹੜਾ ਚੌਥਾ ਗੇੜਾ ਹੈ, ਉਹ ਸ਼ੁਰੂ ਕਰ ਰਹੇ ਹਾਂ ਸੱਤ ਮਾਰਚ ਨੂੰ, ਜਿੱਥੇ ਕਾਂਗਰਸ ਪ੍ਰੈਜ਼ੀਡੈਂਟ ਰਾਹੁਲ ਗਾਂਧੀ ਜੀ ਆ ਰਹੇ ਨੇ। ਮੈਂ ਸਾਰਿਆਂ ਨੂੰ ਸੱਦਾ ਦੇਣਾ ਚਾਹੁੰਦਾ ਕਿ ਤੁਸੀਂ ਆਓ ਔਰ ਸਾਡੇ ਸ਼ਾਮਲ ਹੋ ਇਸ ਫੰਕਸ਼ਨ ਦੇ ਵਿੱਚ, ਜਿੱਥੇ ਅਸੀਂ ਜਿਹੜੇ ਕਿਸਾਨ ਔਰ ਉਹ ਲੋਕ ਜਿਨ੍ਹਾਂ ਦੀ ਕੋਈ ਜ਼ਮੀਨ ਨਹੀਂ ਲੇਕਿਨ ਕਰਜ਼ਾ ਉਹਨਾਂ ਦੇ ਸਿਰ ਵੀ ਖੜਾ ਹੈ, ਉਹਨਾਂ ਦਾ ਵੀ ਅਸੀਂ ਮਾਫ ਕਰਨਾ ਚਾਹੁੰਦੇ ਹਾਂ।